ਮੇਰੀ ਭੋਲੀ-ਭਾਲੀ ਰੱਜ ਕੇ ਦਿਲ ਦੀ ਸੱਚੀ ਮਾਂ। ਮੈਂ ਜੇ ਲਿਖਣ ਲੱਗਾਂ ਤਾਂ ਸਾਰੀ ਜ਼ਿੰਦਗੀ ਵੀ ਮਾਂ ਤੇਰੀਆਂ ਗੱਲਾਂ ਲਿਖਣ ਲਈ ਥੋੜ੍ਹੀ ਹੈ। ਮੇਰੀ ਮਾਂ ਮੈਨੂੰ ਤਾਂ ਪਿਆਰ ਕਰਦੀ ਹੀ ਸੀ, ਪਰ ਮੇਰੇ ਮਿੱਤਰਾਂ ਨੂੰ ਮੇਰੇ ਤੋਂ ਵੀ ਵੱਧ ਪਿਆਰ ਕਰਦੀ ਸੀ। ਗਲੀ ਮੁਹੱਲੇ ਦੀਆਂ, ਮੇਰੀ ਮਾਂ ਦੀ ਆਪਣੀ ਉਮਰ ਤੋਂ ਬਹੁਤ ਛੋਟੀਆਂ ਜਾਂ ਕਹਿ ਲਓ ਮੇਰੀ ਭੈਣ ਦੀ ਉਮਰ ਦੀਆਂ ਕੁੜੀਆਂ, ਵਹੁਟੀਆਂ, ਜਿਨ੍ਹਾਂ ਦੀਆਂ ਸੱਸਾਂ ਜਾਂ ਮਾਵਾਂ ਨਹੀਂ ਸਨ, ਉਹ ਉਹਨਾਂ ਸਭਨਾਂ ਦੀ ਮਾਂ ਸੀ। ਮੇਰੇ ਸਾਰੇ ਦੋਸਤ ਉਸ ਨੂੰ ਮੇਰੇ ਤੋਂ ਵੱਧ ਕੇ ਸਨ। ਉਹ ਕਹਿੰਦਿਆਂ-ਕਹਿੰਦਿਆਂ ਵੀ ਉਹਨਾਂ ਨਾਲ ਪਰਿਵਾਰ ਦੇ ਸਭ ਰਾਜ਼ ਸਾਂਝੇ ਕਰ ਲਿਆ ਕਰਦੀ ਸੀ। ਗੱਲ ਉੱਨੀ ਸੌ ਸਤਾਸੀ-ਅਠਾਸੀ ਦੀ ਹੋਵੇਗੀ। ਮੈਨੂੰ ਪੁਲਿਸ ਨੇ ਡਰਿੰਕ ਡਰਾਈਵਿੰਗ ਦੇ ਕੇਸ ਵਿੱਚ ਫੜ ਲਿਆ। ਜੁਰਮਾਨੇ ਦੇ ਨਾਲ-ਨਾਲ ਪੁਲਿਸ ਨੇ ਇੱਕ ਸਾਲ ਲਈ ਮੇਰਾ ਲਾਇਸੈਂਸ ਵੀ ਜ਼ਬਤ ਕਰ ਲਿਆ। ਮੈਂ ਬੀਬੀ ਨੂੰ ਡਰਦੇ-ਡਰਦੇ ਨੇ ਦੱਸਿਆ। ਦੱਸਣਾ ਤਾਂ ਪੈਣਾ ਹੀ ਸੀ। ਮੈਂ ਕਿਹਾ, ਬੀਬੀ ਐਵੇਂ ਨਾ ਕਿਸੇ ਨੂੰ ਦੱਸ ਦੇਈਂ ਕਿ ਮੈਂ ਗੱਡੀ ਨਹੀਂ ਚਲਾ ਸਕਦਾ। ਹੋ ਸਕਦਾ ਕਦੀ ਨਾ ਕਦੀ ਕਿਸੇ ਨਾ ਕਿਸੇ ਕਾਰਨ ਕਰਕੇ ਗੱਡੀ ਚਲਾਉਣੀ ਵੀ ਪੈ ਸਕਦੀ ਹੈ। ਮੇਰੀ ਸ਼ਰਾਬ, ਜਿਸ ਦੇ ਉਹ ਧਾਰਮਿਕ ਖ਼ਿਆਲਾਂ ਦੀ ਹੋਣ ਕਰਕੇ ਸਖ਼ਤ ਖ਼ਿਲਾਫ਼ ਸੀ। ਪਹਿਲਾਂ ਉਸ ਨੇ ਹੈਰਾਨੀ ਨਾਲ ਅਤੇ ਫਿਰ ਗੁੱਸੇ ਨਾਲ ਮੇਰੀ ਸਖ਼ਤ ਝਾੜ-ਝੰਬ ਕੀਤੀ। ਫਿਰ ਕਹਿੰਦੀ, ਚੱਲ ਕੋਈ ਨਾ, ਜੋ ਹੋਣਾ ਸੀ ਹੋ ਗਿਆ। ਐਵੇਂ ਨਾ ਹੁਣ ਫ਼ਿਕਰ ਕਰ, ਸਰ ਹੀ ਜਾਣਾ। ਪਰਮਾਤਮਾ ਸਾਰਨ ਵਾਲਾ। ਮੈਂ ਕਿਹਾ, ਬੀਬੀ ਦੇਖੀਂ ਐਵੇਂ ਭੁੱਲ ਕੇ ਵੀ ਕਿਸੇ ਕੋਲ ਗੱਲ ਨਾ ਕਰੀਂ। ਕਹਿੰਦੀ, ਕੋਈ ਨਾ, ਮੈਂ ਕਾਹਨੂੰ ਕਰਦੀ ਆਂ। ਪਰ ਕੀ ਹੋਇਆ ਕੀ, ਮੈਂ ਦੂਸਰੇ ਕੁ ਦਿਨ ਜਦ ਘਰ ਅੰਦਰ ਵੜਿਆ ਤਾਂ ਬੀਬੀ ਸਾਡੀ ਗੁਆਂਢਣ ਪਾਲੋ ਨਾਲ ਗੱਲੀਂ ਪਈ ਸੁਣਾਈ ਦਿੱਤੀ। ਪਾਲੋ ਦਾ ਬੀਬੀ ਨਾਲ ਅਤੇ ਬੀਬੀ ਦਾ ਪਾਲੋ ਨਾਲ ਮਾਵਾਂ-ਧੀਆਂ ਵਰਗਾ ਪਿਆਰ ਸੀ। ਗੱਲਾਂ ਜ਼ਰੂਰ ਕਾਰ ਜਾਂ ਸ਼ਰਾਬ ਦੀਆਂ ਚੱਲਦੀਆਂ ਹੋਣਗੀਆਂ। ਮੈਨੂੰ ਬੀਬੀ ਇਹ ਕਹਿੰਦੀ ਹੋਈ ਸੁਣਾਈ ਦਿੱਤੀ, ਕੁੜੇ, ਕਿਸੇ ਕੋਲ ਗੱਲ ਨਾ ਕਰੀਂ। ਸਾਡਾ ਤਾਰਾ ਵੀ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਫੜ ਹੋ ਗਿਆ। ਅਸੀਂ ਤਾਂ ਹੁਣ ਕਿਤੇ ਜਾਣ-ਆਉਣ ਤੋਂ ਵੀ ਔਖੇ ਹੋ ਜਾਣਾ। ਮੈਂ ਖ਼ੁਦ ਨੂੰ ਹੀ ਕਿਹਾ, ਲਓ ਕਰ ਲਓ ਗੱਲ। ਬੀਬੀ ਨੇ ਤਾਂ ਦੋ-ਚਾਰ ਦਿਨ ਵੀ ਗੱਲ ਨੂੰ ਲੁਕੋ ਕੇ ਨਹੀਂ ਰੱਖਿਆ। ਮੈਂ ਹਿਰਖ ਨਾਲ ਪੋਲੇ ਪੈਰੀਂ ਉਸੇ ਵੇਲੇ ਬਾਹਰ ਨਿਕਲ ਗਿਆ।
ਮੈਂ ਅੱਜ ਤਾਈਂ ਸੋਚਦਾ ਹਾਂ ਕਿ ਵਾਹ ਰੇ ਮੇਰੀਏ ਭੋਲੀਏ ਮਾਂ, ਤੇਰੇ ਲਈ ਸਾਰਾ ਜੱਗ ਹੀ ਆਪਣਾ ਸੀ। ਅਵਤਾਰ ਸਿੰਘ ਮੋਰਾਂ ਵਾਲੇ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ? ਤੁਸੀਂ ਵੀ ਆਪਣੀ ਮਾਂ ਬਾਰੇ ਜਾਂ ਇਸ ਮਾਂ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।